ਮੈਂ ਪੱਠੇ ਪਾ ਹੀ ਦਵਾਂ। ਇੱਕ ਤੇ ਆ ਨਾ ਗੋਹਾ ਕਰਕੇ ਬੜਾ ਖਿਲਾਰਦੀਆਂ ਵਾ, ਇਹਨਾਂ ਦਾ ਬੰਦਾ ਕੀ ਕਰੇ। ਛੁਰੀਆਂ ਮੋਟੀਆਂ ਬੜੀਆਂ ਵਾ। ਚੱਲ ਸਾਰਦਾ ਹੁਣ ਅੱਜ ਦਾ, ਮਨਜਿੰਦਰ ਨੂੰ ਆਹਨਾ ਕਿਸੇ ਵੇਲੇ ਲਾਹ, ਮਿਸਤਰੀ ਕੋਲ ਚੰਡਾ ਕੇ ਲਿਆਉਣਾ ਚੰਗੀ ਤਰ੍ਹਾਂ। ਐਡੀਆਂ ਮੋਟੀਆਂ ਛੁਰੀਆਂ ਨਾਲ ਪੱਠੇ ਕੁਤਰੇ ਜਾਂਦੇ ਆ? ਤੇ ਖਰਾਬ ਹੀ ਹੋਣੇ ਆ।
ਤਾਏ ਨੂੰ ਕਿੰਨੀ ਵਾਰੀ ਕਿਹਾ ਵੀ ਬਹਿ ਜਾ ਕਰ ਆਰਾਮ ਨਾਲ, ਨਾ ਕਰਿਆ ਕਰ ਕੰਮ। ਇਹਨੂੰ ਮਨਾ ਕੀਤਾ ਵਾ, ਪਰ ਤਾਇਆ ਹਟਦਾ ਹੀ ਨਹੀਂ ਆ। ਤੇ ਤਾਇਆ ਜੀ, ਕੀ ਕਰਨ ਡਏ ਹੋ?
ਉਹ ਯਾਰ ਕਰਨਾ ਕੀ ਆ, ਮੈਂ ਕਿਹਾ ਪੱਠੇ ਕੁਤਰ ਲਾਂ। ਆ ਕਦੀ ਬੱਦਲ ਆ ਜਾਂਦਾ ਈ, ਕਦੀ ਧੁੱਪ ਜਿਹੀ ਲੱਗ ਜਾਂਦੀ ਆ ਤੇ ਮੀਂਹ ਆ ਜਾਣਾ ਈ।
ਉਹ ਕਿਤੇ ਨਹੀਂ ਹੜ੍ਹ ਆ ਜਾਂਦਾ, ਮੀਂਹ ਆ ਜਾਊ ਫੇਰ ਕੀ ਆ? ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਰੈਸਟ ਕਰਿਆ ਕਰੋ ਤੁਸੀਂ ਨਾ, ਮੈਂ ਆਪੇ ਕੁਤਰ ਲੈਣੇ, ਮੈਂ ਆ ਗਿਆ ਵਾਂ, ਤੇ ਤੁਸੀਂ ਐਵੇਂ ਲੱਗੇ ਰਹਿੰਦੇ ਹੋ।
ਮੈਂ ਉੱਥੇ ਕਿਹੜਾ ਬੈਠੇ ਨੇ ਵੱਜ ਜਾਣਾ ਵਾ, ਤੁਸੀਂ ਕੋਈ ਹੋਰ ਕੰਮ ਕਰ ਲੋਗੇ।
ਉਹ ਕੋਈ ਨਹੀਂ, ਕੰਮ ਇਹੋ ਹੀ, ਹੋਰ ਕਿਹੜੇ ਕਿਹੜੇ ਆ।
ਚੱਲ ਆ ਮੈਂ ਰੇਤੀ ਤੇ ਲਾਤੀ ਆ, ਕੱਢ ਲਈਂ ਫਿਰ ਆਪੇ ਹੀ, ਹੈਂ।
ਉਹ ਮੈਂ ਕਰ ਲੂੰਗਾ, ਕੋਈ ਨਹੀਂ।
ਆਹ ਲੈ ਉੱਥੇ ਰੱਖ ਲੈ ਰੇਤੀ ਉਹਦੇ ਚ।
ਆਹੋ, ਰੇਤੀ ਬਹਿ ਜਾ ਕਰੋ ਆਰਾਮ ਨਾਲ।
ਮੈਂ ਤਾਂ ਕਹਿੰਦਾ ਮੈਂ ਕੱਢ ਦਿੰਦਾ ਦੋ ਢੇਰੀਆਂ ਤੇ ਮੈਂ ਮਗਰੇ ਦੋ ਸੁੱਟ ਦੇਣੇ ਸੀ।
ਉਹ ਮੈਂ ਆ ਗਿਆ, ਮੈਂ ਬਾਹਰ ਕਰ ਲੂੰ ਆਪੇ ਹੁਣ।
ਚੱਲ ਠੀਕ ਆ, ਤੇਰੀ ਮਰਜ਼ੀ ਫੇਰ, ਜੀਂਦਾ ਰਹਿ ਜਵਾਨਾ। ਉਹ ਨਾਲੇ ਮੈਨੂੰ ਚੇਤਾ ਆ ਗਿਆ ਵਾ।
ਹਾਂਜੀ।
ਆ ਬੜੀਆਂ ਮੋਟੀਆਂ ਹੋਈਆਂ ਈ ਓ ਛੁਰੀਆਂ, ਤੇ ਇਹ ਨਹੀਂ ਚੰਗੀ ਤਰ੍ਹਾਂ ਪੱਠੇ ਕੁਤਰਦੀਆਂ ਵਾ, ਕਿੱਦਾਂ ਫੇਂਦੀਆਂ ਵਾ।
ਆਹੋ, ਤੇ ਕੁਤਰ ਕੇ ਪੱਠੇ ਤੇ ਮੈਂ ਇਹਨਾਂ ਨੂੰ ਲਾਹ ਦੇਣਾ।
ਪੱਠੇ ਕੁਤਰ ਕੇ ਲਾਹ ਦੇ ਤੇ ਮੈਂ ਆਪੇ ਲੈ ਜਾਊਂਗਾ ਮਿਸਤਰੀ ਕੋਲ, ਚੰਡਾ ਲਿਆਉਂਗਾ, ਨਾਲੇ ਮੈਂ ਉਹਦੇ ਨਾਲ ਗੱਪ ਸ਼ੱਪ ਲਾਊਂ ਘੜੀ।
ਚੱਲ ਠੀਕ ਆ।
ਹੈਂ?
ਆਹੋ।
ਆ ਤੋੜੂਗਾ ਕੁਛ ਨਾ ਕੁਛ ਜਿੱਦਾਂ ਤੁਸੀਂ ਡੇ ਚਲਾਉਣ ਇਹਨੂੰ ਧੱਕੇ।
ਨਹੀਂ, ਚੱਲ ਆਹ ਕੁਤਰ ਲੈਣੇ ਪੱਠੇ, ਤੇ ਫਿਰ ਮੈਂ ਖੋਲ੍ਹ ਦਿੰਦਾ।
ਹੁਣ ਉਹ ਚਰੀ ਵੀ ਸਖਤ ਵਾ।
ਆਹੋ।
ਤੇ ਕੁਤਰੇ ਨਹੀਂ ਜਾਣ ਡੇ। ਮੈਂ ਵੇਹਨਾ ਨਾ ਖੁਰਲੀ 'ਚ ਵੀ ਬੜਾ ਖਲਾਰਾ ਜਿਹਾ ਪਿਆ ਹੁੰਦਾ। ਲਿਆ ਮੈਂ ਰੇਤੀ ਉੱਥੇ ਰੱਖਦਾ, ਤੂੰ ਗਵਾ ਦੇਣੀ ਆ।
ਸਨੀ, ਮੇਰੀ ਗੱਲ ਸੁਣ।
ਹਾਂਜੀ।
ਆ ਡੰਗਰਾਂ ਦਾ ਥਾਂ ਤੇ ਬੜਾ ਖਰਾਬ ਆ ਯਾਰ, ਇਹਦਾ ਕੁਛ ਕਰੀਏ।
ਆਹੋ, ਇਹ ਤਾਂ ਜਦੋਂ ਮੀਂਹ ਆ ਜਾਂਦਾ ਨਾ, ਉਦੋਂ ਜ਼ਿਆਦਾ ਹੋ ਜਾਂਦਾ।
ਚਿੱਕੜ ਬੜਾ ਹੋ ਜਾਂਦਾ ਵਾ। ਮੈਂ ਤਾਂ ਨਾ ਚੁੱਪ ਕਰਕੇ ਇੱਥੇ ਵੀ ਇੱਟਾਂ ਚਾਰ ਲਾ ਦਈਏ।
ਆਹ ਤੇ ਇੱਟਾਂ ਤੇ ਉਦਾਂ ਪਈਆਂ ਵਾ ਤੇ ਮੈਂ ਕਹਿੰਦਾ ਕਰਕੇ ਨਾ ਇਕੱਠੀਆਂ ਕੁੱਠੀਆਂ।
ਆਹ ਵੇ ਕਿੰਨੀਆਂ ਪੁੱਟਣ ਵਾਲੀਆਂ ਵਾਧੂ ਆ ਇੱਥੇ।
ਆਹੋ, ਤੇ ਲਾ ਦਿੰਦੇ।
ਕਰ ਕਰਾ ਕੇ ਤੇ ਇੰਨੀਆਂ ਇੰਨੀਆਂ ਲਾ ਦੋ ਮਗਰ ਮਗਰ ਹੋਰ। ਹੈਂ? ਉਹ ਟੋਕੇ ਦੇ ਪਿੱਛੇ ਵੀ ਕੁਛ ਲੱਗ ਜਾਣ ਤੇ ਕੁਛ ਹਾ ਪਰੇ ਨੂੰ ਲੱਗ ਜਾਣ।
ਆਹੋ।
ਇੱਥੇ ਜਦੋਂ ਆਈਦਾ ਫਿਰ ਉਹ ਗਾਰੇ ਵਾਲੀਆਂ ਪੂਛਾਂ ਮਾਰਦੇ ਆ ਡੰਗਰ।
ਸਹੀ ਹੈ ਵੈਸੇ ਗੱਲ।
ਜਰਾ ਕੁ ਮੀਂਹ ਪੈ ਜਾਏ, ਕਿੱਡੇ ਕਿੱਡੇ ਟੋਏ ਹੋ ਜਾਂਦੇ ਆ।
ਗੱਲ ਤੇ ਤਾਇਆ ਤੇਰੀ ਠੀਕ ਆ।
ਹੈਂ?
ਕਰਦੇ ਆ ਕਿਸੇ ਦਿਨ ਇਹ ਕੰਮ।
ਚੱਲ ਕਰ ਲਾ, ਤੇ ਕਿਸੇ ਦਿਨ ਕੀ ਕਰਨਾ ਵਾ, ਤੂੰ ਆ ਪੱਠੇ ਕੁਤਰ ਤੇ ਵੇਖ ਲੈਨੇ ਆ, ਜੇ ਹੋਇਆ ਟਾਈਮ ਤੇ ਪੁੱਟ ਪੱਟ ਕੇ ਤੇ ਲਾ ਦੇਨੇ ਆ ਨਾਲ ਨਾਲ।
ਕੋਈ ਨਹੀਂ, ਵੇਖ ਲੈਨੇ।
ਖਲਾਰਾ ਪਿਆ ਵਾ।
ਆਹ ਕਿਹੜਾ ਮੈਸੇਜ ਆ? ਮੇਰਾ ਲਿਸਟ 'ਚ ਨਾਂ ਆ ਗਿਆ। ਮੈਨੂੰ ਸੱਚੀ ਨੌਕਰੀ ਮਿਲ ਗਈ ਆ। ਹਾਏ ਰੱਬਾ, ਤੇਰਾ ਸ਼ੁਕਰ ਆ। ਮੰਮੀ, ਮੰਮੀ, ਛੇਤੀ ਆਇਓ।
ਹਾਏ ਹਾਏ ਪੁੱਤ, ਕੀ ਗੱਲ ਹੋਈ ਆ? ਕਿਉਂ ਆਵਾਜ਼ਾਂ ਮਾਰਨ ਡਈ ਏਦਾਂ?
ਮੰਮੀ, ਖੁਸ਼ੀ ਵਾਲੀ ਗੱਲ ਆ।
ਖੁਸ਼ੀ ਵਾਲੀ ਗੱਲ ਆ? ਕਿਹੜੀ ਗੱਲ ਆ ਖੁਸ਼ੀ ਵਾਲੀ? ਛੇਤੀ ਦੱਸ।
ਮੰਮੀ, ਮੈਸੇਜ ਆਇਆ ਹੁਣੇ, ਮੈਂ ਵੇਖਿਆ ਵਾ।
ਹਾਂ।
ਮੇਰਾ ਲਿਸਟ 'ਚ ਨਾਂ ਆ ਗਿਆ ਵਾ।
ਸੱਚੀ ਕਹਿ।
ਆਹੋ।
ਸੱਚੀ ਪੁੱਤ, ਇੱਕ ਵਾਰੀ ਫੇਰ ਵੇਖ। ਸੱਚੀ ਆ ਕਿ ਜਾਂ ਐਵੇਂ ਲੱਗਾ ਤੈਨੂੰ?
ਮੈਂ ਤੇ ਆਪ ਬੜੇ ਵੇਖ ਕੇ ਮੈਂ ਤੁਹਾਨੂੰ ਫੇਰ ਹੀ ਕਿਹਾ ਵਾ। ਆਹ ਵੇਖੋ।
ਸੱਚਿਆ ਪਾਤਸ਼ਾਹ, ਤੇਰਾ ਸ਼ੁਕਰ ਆ, ਸ਼ੁਕਰ ਆ ਮੇਰੇ ਮਾਲਕਾ, ਮੇਰੀ ਨੇੜੇ ਹੋ ਕੇ ਸੁਣੀ ਮੇਰੇ ਰੱਬ ਨੇ। ਸ਼ੁਕਰ ਆ ਪੁੱਤ, ਸ਼ੁਕਰ ਵਾ। ਹੈਂ, ਵੇਖ ਲਾ, ਮੈਂ ਤੈਨੂੰ ਕਹਿੰਦੀ ਸੀ ਨਾ ਤੇਰੀ ਗੱਲ ਬਣ ਜਾਣੀ ਆ, ਤੇ ਵੇਖ ਲਾ ਰੱਬ ਨੇ ਮੇਰੀ ਸੁਣ ਲਈ ਓ। ਹਾਏ ਸੱਚਿਆ ਪਾਤਸ਼ਾਹ, ਵਾਹਿਗੁਰੂ। ਸ਼ਰਨ ਪੁੱਤ, ਐਡੀ ਵੱਡੀ ਖੁਸ਼ਖਬਰੀ ਆ ਤੇ ਤੂੰ ਖੁਸ਼ ਕਿਉਂ ਨਹੀਂ ਹੋਣ ਡਈ?
ਮੰਮੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਖੁਸ਼ ਹੋਵਾਂ ਕਿ ਰੋਵਾਂ।
ਹਾਏ ਹਾਏ, ਸੁੱਖੀ ਸਾਂਦੀ ਕਾਹਨੂੰ ਰੋਣਾ ਪੁੱਤ, ਖੁਸ਼ ਹੋ, ਖੁਸ਼। ਹਾਏ ਸੱਚਿਆ ਪਾਤਸ਼ਾਹ, ਸੱਚੀ ਲਾਗੇ ਹੋ ਕੇ ਸੁਣੀ ਮੇਰੇ ਮਾਲਕ ਨੇ। ਆਪਾਂ ਦੂਜਿਆਂ ਨੂੰ ਵੀ ਦੱਸੀਏ ਸਾਰਿਆਂ ਨੂੰ, ਵੇਖੀਂ ਕਿੰਨੇ ਖੁਸ਼ ਹੋਣਾ ਸਾਰਿਆਂ ਨੇ। ਤੇਰੇ ਪਿਓ ਨੇ ਤੇ ਨਾ ਖੁਸ਼ੀ 'ਚ ਫੁੱਲਿਆ ਨਹੀਂ ਸਮਾਉਣਾ ਵੀ ਮੇਰੀ ਨੂੰਹ ਨੂੰ ਸਰਕਾਰੀ ਨੌਕਰੀ ਮਿਲ ਗਈ ਆ। ਸੱਚੀ, ਮੈਨੂੰ ਤੇ ਸ਼ਰਨ ਯਕੀਨ ਹੀ ਨਹੀਂ ਆਉਣ ਡਿਆ।
ਕੀ ਹੋਇਆ?
ਪੁੱਤ, ਵਧਾਈਆਂ ਹੋਣ ਤੈਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ, ਪਰ ਕਾਹਦੀਆਂ ਦੇਂਦੇ ਹੋ?
ਜਠਾਣੀ ਤੇਰੀ ਨੌਕਰੀ ਮਿਲ ਗਈ ਆ।
ਲੈ ਦੀਦੀ, ਤੁਹਾਨੂੰ ਫਿਰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ, ਆਹ ਤੇ ਬੜਾ ਹੀ ਵਧੀਆ ਹੋਇਆ ਵਾ। ਚਲੋ ਸ਼ੁਕਰ ਆ ਮਾਲਕ ਨੇ ਤੁਹਾਡੀ
ਰੱਬ ਨੇ ਲਾਗੇ ਹੋ ਕੇ ਸੁਣੀ ਓ। ਤੇ ਜੇ ਤੂੰ ਭਰ ਦਿੰਦੀ ਨਾ ਪੁੱਤ, ਤੇ ਤੈਨੂੰ ਵੀ ਪੱਕੀ ਨੌਕਰੀ ਮਿਲ ਜਾਣੀ ਸੀ ਨਾਲ ਹੀ ਇਹਦੇ।
ਮੈਨੂੰ ਨਾ ਅਸਲ 'ਚ ਇਹੋ ਡਰ ਸੀ ਕਿ ਪਤਾ ਨਹੀਂ ਹੈ ਨਾ ਮਿਲਣੀ ਨੌਕਰੀ ਕਿ ਨਹੀਂ ਮਿਲਣੀ। ਹੁਣ ਦੀਦੀ ਵੱਲ ਵੇਖ ਕੇ ਨਾ ਮੇਰੀ ਹਿੰਮਤ ਵੱਧ ਗਈ ਆ। ਤੇ ਨਾਲੇ ਮੈਂ ਹੁਣ ਤੁਹਾਡੇ ਤੋਂ ਸਾਰਾ ਕੁਝ ਪੁੱਛ ਲਾਂਗੀ, ਕਿੱਦਾਂ ਤੁਸੀਂ ਉੱਥੇ ਕੀਤਾ, ਕੀ ਕੀਤਾ ਵਾ, ਹਨਾ?
ਹੁਣ ਮੇਰੀ ਗੱਲ ਸੁਣ, ਜਦੋਂ ਫਾਰਮ ਨਿਕਲਦੇ ਆ ਨਾ, ਸਭ ਤੋਂ ਪਹਿਲਾਂ ਮੇਰੀ ਧੀ ਦਾ ਭਰਾਈ।
ਹਾਂ ਮੰਮੀ, ਪਰ ਸਭ ਤੋਂ ਪਹਿਲਾਂ ਮੈਂ ਨਵ ਦਾ ਹੀ ਕੰਮ ਕਰੂੰਗੀ।
ਠੀਕ ਆ ਪੁੱਤ।
ਪੁੱਤ, ਕੀ ਗੱਲ, ਬੜੇ ਖੁਸ਼ ਜੇ?
ਮੰਮੀ, ਦੀਦੀ ਨੂੰ ਨੌਕਰੀ ਮਿਲ ਗਈ ਆ। ਜਿਹੜੇ ਇਹਨਾਂ ਨੇ ਫਾਰਮ ਭਰੇ ਸੀ ਨਾ, ਇਹਨਾਂ ਦਾ ਨਾਂ ਆ ਗਿਆ ਲਿਸਟ ਦੇ ਵਿੱਚ।
ਨੀ ਮਜ਼ਾਕ ਨਾ ਕਰੋ, ਮੈਨੂੰ ਸੱਚੀ ਸੱਚੀ ਗੱਲ ਦੱਸੋ।
ਲੈ ਦੱਸ।
ਸੱਚੀ ਮੁੱਚੀ ਭੈਣ ਜੀ।
ਹਾਂ।
ਸਰਕਾਰੀ ਟੀਚਰ ਬਣ ਗਈ ਆ ਹੁਣ ਇਹ।
ਲੈ ਨੀ ਮੇਰੀ ਧੀ ਨੂੰ ਕਿਤੇ ਰੱਬ ਨਜ਼ਰਾਂ ਨਾ ਲਾ ਦੇ ਹੈ, ਵੱਡੀਆਂ ਵੱਡੀਆਂ ਉਮਰਾਂ ਹੋਣ ਮੇਰੇ ਬੱਚਿਆਂ ਦੀਆਂ।
ਵੇਖ ਲਓ, ਪਰਮਾਤਮਾ ਨੇ ਸਭ ਕੁਝ ਠੀਕ ਕਰਤਾ ਜੇ। ਕੋਈ ਗੱਲ ਨਹੀਂ ਭੈਣ ਜੀ, ਹੁਣ ਵੇਖਿਓ, ਹੁਣ ਨਵ ਨੂੰ ਵੀ ਸਰਕਾਰੀ ਨੌਕਰੀ ਮਿਲ ਜਾਣੀ ਆ ਤੇ ਸਾਡੇ ਦਿਨ ਮੁੜ ਆਉਣੇ ਆ ਹੁਣ।
ਚਲੋ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ ਚਾਚੀ ਜੀ, ਦੀਦੀ ਨੂੰ ਮਿਲ ਗਈ, ਮੈਨੂੰ ਮਿਲ ਗਈ, ਇੱਕੋ ਗੱਲ ਹੀ ਹੈ।
ਵੱਡੀ ਨੂੰਹ ਨੂੰ ਨੌਕਰੀ ਮਿਲੀ ਜਾਂ ਨਿੱਕੀ ਨੂੰ, ਸਾਡੇ ਵਾਸਤੇ ਤਾਂ ਇੱਕੋ ਜਿਹੀਆਂ ਹੀ ਨੇ। ਸਾਨੂੰ ਬਹੁਤ ਖੁਸ਼ੀ ਹੈ ਜੀਵਨ, ਤੈਨੂੰ ਬਹੁਤੀਆਂ ਬਹੁਤੀਆਂ ਲੱਖ ਲੱਖ ਵਧਾਈਆਂ ਹੋਣ।
ਸਹੀ ਗੱਲ ਆ। ਤੁਹਾਨੂੰ ਵਧਾਈਆਂ ਭੈਣ ਜੀ, ਤੁਹਾਨੂੰ ਵਧਾਈਆਂ।
ਮੇਰੀ ਧੀ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ। ਹੈਂ, ਸ਼ੁਕਰ ਸ਼ੁਕਰ ਹੈ ਕਿ ਤੇਰਾ ਤਾਈ ਨੇ ਕਿੰਨਾ
ਤੁਹਾਨੂੰ ਬਹੁਤੀਆਂ ਤਾਈ ਜੀ।
ਸ਼ੁਕਰ ਆ ਮਾਲਕਾ, ਸ਼ੁਕਰ ਵਾ ਤੇਰਾ।
ਖੁਸ਼ ਹੋਣਾ ਹੈ।
ਦੱਸੀਏ ਸਾਰਿਆਂ ਜਣਿਆਂ ਨੂੰ?
ਅੱਜ ਦੱਸੀਏ।
ਆਜੋ ਹੁਣ।
ਜੀ।
ਇਹਨੂੰ ਮਾਸਾ ਪਾਣੀ ਲਾ ਕੇ ਨਾ ਤੇ ਖਾਦ ਪਾ ਦੇ, ਤੇ ਖਾਣ ਜੋਗੇ ਪੱਠੇ ਹੋਏ ਨੇ ਕਿ ਡੰਗਰਾਂ ਦੇ।
ਆਹੋ, ਲਾਉਨੇ ਆ ਪਾਣੀ।
ਹੈਂ?
ਲਾਉਨੇ ਆ।
ਮੇਰੀ ਗੱਲ ਤੇ ਸੁਣੋ।
ਹੁਣ ਫੇਰ।
ਤੁਸੀਂ ਕਿੱਥੇ ਫਿਰਨ ਦੇ ਦੋਵੇਂ ਪਿਓ ਪੁੱਤ?
ਹਾਂ, ਕੀ ਗੱਲ ਵਾ? ਲੈ ਦੱਸੋ, ਇੱਧਰੋਂ ਆਏ ਫੇਰਾ ਪੂਰਾ ਮਾਰ ਕੇ।
ਮੰਮੀ, ਕੀ ਗੱਲ, ਬੜੀ ਖੁਸ਼ ਆ?
ਬੜੀ ਵੱਡੀ ਖੁਸ਼ੀ ਆ ਪੁੱਤ, ਖੁਸ਼ੀ ਦੀ ਗੱਲ ਵਾ।
ਕੀ ਹੋ ਗਿਆ ਵਾ?
ਉਹ ਕੀ ਹੋ ਗਿਆ ਤੈਨੂੰ?
ਉਹ ਦੱਸਣੀ ਆ, ਦੱਸਣੀ ਆ, ਹੌਸਲਾ ਕਰੋ ਥੋੜਾ ਜਿਹਾ।
ਹੈਂ?
ਸ਼ਰਨ ਨੂੰ ਸਰਕਾਰੀ ਨੌਕਰੀ ਮਿਲ ਗਈ ਆ।
ਉਹ ਲੈ ਆਓ ਡੈਡੀ।
ਲੈ ਬਈ, ਸ਼ੁਕਰ ਆ ਪ੍ਰਮਾਤਮਾ ਤੇਰੀ ਘੜੀ ਨੂੰ।
ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਫੇਰ ਤੇ ਮੰਮੀ ਤੈਨੂੰ ਵਧਾਈਆਂ ਤੇ।
ਹੈ
ਲੈ ਵਧਾਈ ਵਾਲੀ ਗੱਲ ਆ, ਡੱਬੇ ਡੁੱਬੇ ਲੈ ਕੇ ਆ ਜਾ ਕੇ, ਮੂੰਹ ਮਿੱਠਾ
ਤੇ ਮੇਰੀ ਜਾ ਚੱਲ ਜਾ ਓਏ, ਉਹ ਜਾ
ਡੱਬੇ ਲੈ
ਕਰਾਈਏ ਸਾਰਿਆਂ ਦਾ।
ਚੱਲ ਜਾ।
ਆਉਨੇ ਆ, ਡੱਬੇ ਤੇ ਜਿੰਨੇ ਕਵੇਂ ਲੈ ਆਉਨੇ ਆ।
ਜੀਵਨ ਆ ਤੇ ਪ੍ਰਮਾਤਮਾ ਨੇ ਨਾ ਸਾਡੀ ਬਹੁਤੀ ਨੇੜੇ ਹੋ ਕੇ ਸੁਣੀ ਆ ਤੇ। ਹੈਂ?
ਸਹੀ ਗੱਲ ਆ ਡੈਡੀ, ਇਹ ਕਿਤੇ ਵੀ ਨਾ ਅਰਦਾਸਾਂ ਕੀਤੀਆਂ ਸੀ, ਕਿਤੇ ਮੁੱਲ ਪੈ ਹੀ ਗਿਆ ਸੀ ਅੱਜ।
ਵਾਕਈ।
ਉਹ ਤੇ ਪੁੱਤ ਗੱਲ ਵਾ।
ਚੱਲ ਪੁੱਤ, ਮੇਰੀ ਗੱਲ ਸੁਣ, ਤੂੰ ਜਾ ਤੇ ਡੱਬੇ ਲੈ ਕੇ ਆ, ਮੂੰਹ ਮਿੱਠਾ ਕਰਾਈਏ ਸਾਰਿਆਂ ਦਾ।
ਜਾ, ਚੰਗੀ ਵਧੀਆ ਜੀ
ਕੋਈ ਨਹੀਂ, ਮੈਂ ਜਾਣਾ, ਮੈਂ ਲਿਆਉਣਾ।
ਆਹ
ਬਰਫੀ ਲੈ ਕੇ ਆਵੀਂ।
ਠੀਕ ਆ।
ਵਧੀਆ ਲਿਆਵੀਂ ਹੁਣ। ਮੇਰੀ ਗੱਲ ਸੁਣੋ, ਓਦਾਂ ਨਾ ਵੇਖ ਲਓ ਅੱਜ ਕਿੱਡਾ ਵੱਡਾ ਖੁਸ਼ੀ ਦਾ ਦਿਨ ਚੜਿਆ ਵਾ।
ਹੈਂ? ਵੇਖ ਲਾ, ਇਤਨਾ ਮੁੱਲ ਪੈਂਦੇ ਪੜ੍ਹੇ ਲਿਖੇ ਧੀ ਪੁੱਤ ਦਾ। ਜੇ ਕੀਤਾ ਇਹਨਾਂ ਨੇ ਮਾੜਾ ਮੋਟਾ ਕੋਰਸ ਤੇ ਨੌਕਰੀ ਮਿਲ ਹੀ ਗਈ ਨਾ।
ਉਹ ਤੇ ਮੈਂ ਕਹਿਣ ਡਈ ਆ, ਵੇਖ ਲਓ ਸਾਡੀ ਨਹੁੰ ਨੇ ਸਾਡੀ ਗਰੀਬੀ ਚੁੱਕਤੀ ਆ। ਕਿਤੇ ਆਪਾਂ ਸੋਚਿਆ ਹੈਗਾ ਵੀ ਕਿਤੇ ਸਾਡੀ ਨਹੁੰ ਵੀ ਸਰਕਾਰੀ ਟੀਚਰ ਬਣੂਗੀ? ਸੁਣ ਹੀ ਲਈ ਨਾ ਮਾਲਕ ਨੇ। ਬੰਦੇ ਦੀ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ ਵਾ, ਉਹ ਵਾਹਿਗੁਰੂ ਸਭ ਕੁਝ ਦਿੰਦਾ ਵਾ, ਉਹਦੇ ਘਰ ਕਿਸੇ ਚੀਜ਼ ਦੀ ਘਾਟ ਨਹੀਂਗੀ।
ਉਹ ਮੇਰੀ ਗੱਲ ਸੁਣ, ਗੱਲਾਂ ਗੱਲਾਂ 'ਚ ਭੁੱਲ ਹੀ ਨਾ ਜਾਈਂ, ਭਾਬੀ ਹੁਣਾਂ ਨੂੰ ਦੱਸਿਆ ਵਾ?
ਲੈ ਦੱਸ, ਤੁਸੀਂ ਕਿੱਦਾਂ ਸਮਝ ਲਿਆ ਵੀ ਮੈਂ ਦੱਸਿਆ ਨਹੀਂ ਉਹਨਾਂ ਨੂੰ? ਸਭ ਤੋਂ ਪਹਿਲਾਂ ਮੈਂ ਆਪਣੀ ਜਠਾਣੀ ਨੂੰ ਦੱਸਿਆ ਵਾ ਤੇ ਨਾ ਵੀ ਉੱਥੇ ਹੀਗੀ। ਇੰਨੀਆਂ ਖੁਸ਼ ਹੋਈਆਂ ਨਹੁੰ ਸੱਸ ਵੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ। ਭੈਣ ਜੀ ਤੇ ਸੱਚੀ ਅਰਦਾਸਾਂ ਹੀ ਕਰਨ ਡਿਆ ਵੀ ਉਸੇ ਵੇਲੇ ਵੀ ਸ਼ੁਕਰ ਆ ਕਿਤੇ ਸਾਡੀ ਨੂੰਹ ਵੀ ਸਰਕਾਰੀ ਸਕੂਲ ਜਾਇਆ ਕਰੂਗੀ। ਵੇਖ ਲਓ ਓਦਾਂ ਆਪਾਂ ਕੀ ਕੁਛ ਸੋਚਦੇ ਹੁੰਦੇ ਸੀਗੇ, ਹੈਂ, ਤੇ ਵੇਖ ਲਾ ਮਾਲਕ ਨੇ ਸਾਡੀ ਸੁਣ ਲਈ ਆ।
ਜੀਵਨ ਹੈ, ਜਿਸ ਤਰ੍ਹਾਂ ਮਰਜ਼ੀ ਆ ਨਾ, ਥੋੜੇ ਔਖਾ ਟਾਈਮ ਕੱਟੇ ਆ, ਹੈਂ।
ਵਾਕਿਆ ਹੀ।
ਵੇਖ ਕਿੱਥੇ ਦੀ ਕਿੱਥੇ, ਕਿੱਥੇ ਦੀ ਕਿੱਥੇ ਮਹਾਰਾਜ ਨੇ ਪਹੁੰਚਾਤਾ। ਸਿਆਣੇ ਐਵੇਂ ਆਖਿਆ ਵੀ ਦੇਰ ਅੰਧੇਰ ਨੀਗਾ।
ਵਾਕਈ ਸਹੀ ਗੱਲ ਵਾ।
ਹੈਂ?
ਚੱਲ ਸ਼ੁਕਰ ਕਰੋ ਮਾਲਕ ਦਾ। ਤੇ ਤੁਸੀਂ ਇਦਾਂ ਕਰੋ, ਤੁਸੀਂ ਜਾ ਕੇ ਤੇ ਆਪਣੇ ਭਰਾ ਨੂੰ ਵੀ ਦੱਸੋ ਤੇ ਪਿੰਦਰ ਨੂੰ ਵੀ ਦੱਸੋ।
ਹੈਂ? ਦੱਸ ਦਿੰਦੇ ਕੋਈ ਗੱਲ ਨਹੀਂ।
ਕੋਈ ਨਹੀਂ, ਹੁਣ ਮੈਂ ਪਤਾ ਕੀ ਕਿਹਾ ਵਾ ਸ਼ਰਨ ਨੂੰ?
ਹੈਂ?
ਮੈਂ ਕਿਹਾ ਹੁਣ ਤੇ ਜਦੋਂ ਫਾਰਮ ਆਉਣਗੇ ਨਾ, ਤੇ ਸਭ ਤੋਂ ਪਹਿਲਾਂ ਨਵ ਦਾ ਭਰੀਂ ਤੇ ਨਵ ਨੂੰ ਦੱਸਦੀ ਵੀ ਕੀ ਕੀ ਆਉਂਦਾ ਵਿੱਚ, ਤੇ ਇਹ ਵੀ ਭਰੇ ਤੇ ਇਹ ਵੀ ਨੌਕਰੀ ਤੇ ਲੱਗੇ ਸਰਕਾਰੀ ਤੇ।
ਆਹੋ। ਆਹੋ, ਦੱਸਾਂ ਗੱਲ ਕੀ ਆ, ਵੀ ਇਹ ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਹਮੇਸ਼ਾ ਹੀ ਭੈਣ ਭਰਾ ਦੀ ਭੈਣ ਭਰਾ ਹੀ ਬਾਂਹ ਫੜਦਾ ਵਾ।
ਵਾਕਈ ਸਹੀ ਗੱਲ ਵਾ।
ਤੇ ਜੇ ਸਾਡੀ ਨੂੰਹ ਧੀ ਲੱਗ ਗਈ, ਚੱਲ ਇਹ ਵੀ ਲੱਗ ਜੂ ਤੇ ਘਰ ਦੀ ਵੀ ਮਾਂਦਗੀ ਨਿਕਲ ਜੂਗੀ, ਤਾਂ ਸਭ ਕੁਝ ਵੇਚ ਵੱਟ ਕੇ ਬੈਠਾ ਵਾ।
ਚੱਲ ਕੋਈ ਨਹੀਂ, ਉਹ ਉੱਤੇ ਬੈਠਾ ਸਾਰਿਆਂ ਦਾ ਸੋਚਣ ਵਾਲਾ, ਉਹਨੂੰ ਸਾਰਿਆਂ ਦਾ ਫਿਕਰ ਵਾ, ਸਾਨੂੰ ਤੇ ਆਪੋ ਆਪਣਾ ਹੀ ਆ, ਆਪੇ ਉਹਨੇ ਸੋਚਣਾ ਸਾਰਿਆਂ ਦਾ।
ਆਹ, ਉਹ ਤੇ ਗੱਲ ਵਾ ਨਾ।
ਹੈ ਚਲ ਆਓ ਫਿਰ ਘਰ ਨੂੰ ਚੱਲੀਏ ਹੁਣ।
ਚਲੋ ਚਲੋ, ਜਾ ਕੇ ਚਾਹ ਚੂਹ ਪੀਏ।
ਮੰਮੀ ਆਈ ਨਹੀਂ ਹਲੇ, ਮੈਂ ਕਿਹਾ ਚੱਲ ਮੰਮੀ ਕੋਲ ਪੈਸੇ ਲੈ ਕੇ ਜਾਣਾ।
ਹਾਏ ਹਾਏ, ਮੈਂ ਤੈਨੂੰ ਕਦੋਂ ਦਾ ਘੱਲਿਆ ਆਪਾਂ ਵੀ ਜਾ ਕੇ ਤੇ ਡੱਬੇ ਲਿਆ, ਮੂੰਹ ਮਿੱਠਾ ਕਰਾਈਏ ਸਾਰਿਆਂ ਦਾ।
ਉਹ ਮੈਂ ਚੱਲਿਆ ਹਾਂ ਡੱਬੇ ਲੈਣ, ਮੈਂ ਤੁਹਾਨੂੰ ਡਿੱਕਣ ਡਿਆ, ਮੈਂ ਚੱਲ ਪੈਸੇ ਲੈ ਕੇ ਜਾਣਾ ਵਾ।
ਅੱਛਾ, ਚਲਾਕ ਤੇ ਤੂੰ ਬੜਾ ਵਾ। ਆ ਕੰਜੂਸੀਆਂ ਛੱਡ ਦੇ, ਤੇਰੇ ਫੋਨ 'ਚ ਕੋਈ ਪੈਸਾ ਨਹੀਂਗਾ, ਮਾਂ ਨੂੰ ਉਡੀਕਣ ਡਿਆ ਵਾ।
ਉਹ ਫੋਨ 'ਚ ਤੇ ਹੈਗੇ ਆ ਪੈਸੇ, ਉਹ ਤੇ ਮੈਂ ਰੱਖੇ ਕਿਤੇ ਔਖਾ ਟਾਈਮ ਕੋਈ, ਮੈਂ ਚਲੋ ਹੋਵੇ ਬੰਦਾ ਫਿਰ ਖਰਚ ਲੈਂਦਾ ਵਾ।
ਅੱਛਾ, ਔਖਾ ਟਾਈਮ ਕੀ ਹੁੰਦਾ ਵਾ? ਜਿਹੜਾ ਸੌਖਾ ਟਾਈਮ ਆਇਆ ਖੁਸ਼ੀ ਦਾ, ਇਹਦੇ ਵਾਸਤੇ ਤੇ ਖਰਚ ਲਾ ਪਹਿਲਾਂ। ਕਿੱਦਾਂ ਚਲਾਕੀਆਂ ਕਰਦਾ ਫਿਰਦਾ ਵਾ।
ਵੈਸੇ ਮੰਮੀ ਇੱਕ ਗੱਲ ਆ, ਮੈਨੂੰ ਹਲੇ ਤੱਕ ਯਕੀਨ ਨਹੀਂ ਗਾ ਆਉਣ ਡਿਆ।
ਵੇ ਯਕੀਨ ਤੇ ਮੈਨੂੰ ਵੀ ਨਹੀਂ ਆਉਂਦਾ ਵੀ ਰੱਬ ਨੇ ਸਾਡੀ ਏਡੀ ਛੇਤੀ ਸੁਣੀ ਨੇੜੇ ਹੋ ਕੇ।
ਹਾਂ, ਵੇਖ ਲਾ ਹਨਾ,
ਸੱਚੀ ਗੱਲ ਆ ਪੁੱਤ, ਮੈਂ ਕਿਤੇ ਸੁਪਨੇ ਵੇਂਦੀ ਹੁੰਦੀ ਸੀਗੀ ਵੀ ਮੇਰੀ ਨੂੰਹ ਨੂੰ ਕਿਤੇ ਸਰਕਾਰੀ ਨੌਕਰੀ ਮਿਲੇ, ਮੇਰੀ ਨੂੰਹ ਤਿਆਰ ਬਿਆਰ ਹੋ ਕੇ ਘਰੋਂ ਜਾਇਆ ਕਰੇ।
ਤੇ ਬੜਾ ਵਧੀਆ ਕੰਮ ਹੋ ਗਿਆ ਮੈਂ ਕਹਿੰਦੇ ਆ। ਆਹੋ
ਇਹ ਤੇ ਸ਼ਦੈਣ ਹਟਣ ਨੂੰ ਫਿਰਦੀ ਵਿੱਚੋਂ ਜੇ। ਫਿਰ ਮੈਂ ਇਹਨੂੰ ਕਿਹਾ, ਪੁੱਤ ਕੋਈ ਗੱਲ ਨਹੀਂ, ਅੱਜ ਥੋੜੇ ਮਿਲਦੇ ਆ ਨਾ, ਕਿਤੇ ਬਹੁਤੇ ਵੀ ਮਿਲਣਗੇ, ਤੇ ਛੱਡਣਾ ਨਹੀਂ ਸਕੂਲ ਤੂੰ, ਜੋ ਮਰਜ਼ੀ ਹੋ ਜੇ।
ਆਹੋ, ਤੇ ਵੇਖ ਲਾ ਕੀਤੀ ਸੀ ਪੜ੍ਹਾਈ ਤੇ ਆ ਹੀ ਗਈ ਨਾ ਕੰਮ।
ਵਾਕਿਆ ਹੀ ਉਦੋਂ ਤੈਨੂੰ ਵੀ ਆਂਦੀ ਹੁੰਦੀ ਸੀ ਨਾ, ਚਾਰ ਅੱਖਰ ਪੜ੍ਹ ਲਾ, ਚਾਰ ਅੱਖਰ ਪੜ੍ਹ ਲਾ, ਪਰ ਤੂੰ ਨਕੰਮਿਆ ਕਿੱਥੋਂ ਪੜਿਆ?
ਆਹੋ,
ਨਾ ਮੰਮੀ, ਮੈਂ ਤੇ ਇਦਾਂ ਹੀ ਬਾਹਰ ਬੂਰ ਚਲ ਜਾਣਾ ਵਾ।
ਚੱਲ ਕੋਈ ਨਹੀਂ,
ਬਾਹਰ ਕੀ ਰੱਖਿਆ ਵਾ ਜਿਹਨੂੰ ਇੱਥੇ ਨੌਕਰੀ ਮਿਲ ਜੇ ਵਧੀਆ। ਹੁਣ ਆਈ ਸਮਝ ਤੈਨੂੰ, ਅਕਲ ਟਿਕਾਣੇ ਆਈ ਤੇਰੀ ਹੁਣ?
ਚੱਲ ਕੋਈ ਨਹੀਂ, ਹੁਣ ਇਹਨੂੰ ਮਿਲ ਗਈ, ਹੁਣ ਇਹ ਆ ਵੀ ਵਧੀਆ ਕੰਮ ਚੱਲੀ ਜਾਣਾ ਵਧੀਆ, ਅਸੀਂ ਡੰਗਰਾਂ ਦਾ ਸਾਂਭੀ ਜਾਣਾ ਵਾ ਤੇ ਹਨਾ।
ਨਹੀਂ ਨਹੀਂ, ਬੜਾ ਵਧੀਆ ਵਾ ਪੁੱਤ, ਸਾਰਾ ਕੁਝ ਬੜਾ ਵਧੀਆ ਵਾ। ਸਰਕਾਰੀ ਨੌਕਰੀ ਨਾਲ ਦੀ ਤੇ ਮੌਜ ਹੀ ਨੀਗੀ।
ਸਹੀ ਗੱਲ ਆ, ਸਹੀ ਗੱਲ ਆ ਮੰਮੀ, ਹੁਣ ਤੇ ਤਨਖਾਹਾਂ ਵੀ ਬੜੀਆਂ ਵਾ।
ਆਹ ਬੜੀਆਂ ਤਨਖਾਹਾਂ ਵਾ, ਕੋਈ ਗੱਲ ਹੀ ਨਹੀਂ ਹੁਣ ਤੇ।
ਆਹੋ ਆਹੋ, ਸਹੀ ਗੱਲ ਆ।
ਹੁਣ ਤੇ ਵਾਹਿਗੁਰੂ ਨੇ ਸਾਡੀ ਸੁਣ ਲਈ ਆ। ਚੱਲ ਹੁਣ ਏਦਾਂ ਹੀ ਕਿਤੇ ਨਵ ਦੀ ਵੀ ਸੁਣੀ ਜਾਵੇ, ਉਹਨਾਂ ਦੇ ਵੀ ਦਿਨ ਮੁੜ ਆਉਣ ਵਿਚਾਰਿਆਂ ਦੇ।
ਆਹੋ, ਇਹ ਵਿਚਾਰੀ ਕਿਤੇ ਲੱਗ ਜੇ ਨਾ ਤੇ ਇਹ ਆ ਵੀ ਫਿਰ ਵਧੀਆ ਹੋ ਜੇ ਕੰਮ ਹਨਾ।
ਆਹੋ, ਵਧੀਆ ਹੋ ਜੇ ਸਭ ਕੁਛ। ਤੇ ਏਦਾਂ ਕਰ, ਹੁਣ ਬਹਿ ਨਾ, ਡੱਬੇ ਲਿਆ।
ਚੱਲ ਮੈਂ ਜਾਨਾ ਫਿਰ, ਠੀਕ ਆ, ਮੈਂ ਲਿਆਉਣਾ, ਮੈਂ ਲਿਆਉਣਾ।
ਆਹੋ, ਕਿੰਨਾ ਕੁ ਚਿਰ ਬਹਿਣਾ ਈ ਓ? ਕੰਜੂਸੀਆਂ ਵੇਖ ਕਿੱਦਾਂ ਕਰਦਾ ਵਾ, ਵੀ ਜਿਹੜੇ ਕੋਲ ਪੈਸੇ ਆ ਨਾ ਉਹ ਨਹੀਂ ਖਰਚਣੇ, ਮੰਮੀ ਨੂੰ ਉਡੀਕਣ ਡਿਆ ਵਾ, ਮੰਮੀ ਆਊਗੀ ਫਿਰ ਪੈਸੇ ਕੱਢ ਕੇ ਦਊ ਤੇ ਫਿਰ ਮੈਂ ਡੱਬੇ ਲੈਣ ਜਾਊਂਗਾ। ਚਲਾਕ ਵੇਖ ਕਿੱਡਾ ਵਾ।
ਵਧਾਈ ਬਣੀ ਜੇ ਸ਼ਰਨ ਵੱਲ।
ਵਧਾਈ ਕਾਦੀ?
ਆਹੋ, ਸ਼ਰਨ ਵੱਲ। ਸ਼ਰਨ ਨੂੰ ਸਰਕਾਰੀ ਨੌਕਰੀ ਮਿਲ ਗਈ।
ਅੱਛਾ, ਲੈ ਆਹ ਤਾਂ ਵਧੀਆ ਬਣ ਗਈ ਫਿਰ ਗੱਲ।
ਆਹੋ। ਆਹੋ, ਮੈਂ ਤੇ ਬੜੀ ਖੁਸ਼ ਹੋਈ।
ਸਰਕਾਰੀ ਟੀਚਰ ਲੱਗ ਗਈ ਆ।
ਆਹੋ, ਉਹਦੇ ਕਾਗਜ਼ ਭਰੇ ਸੀਗੇ, ਉਹ ਨਿਕਲ ਆਏ ਨੇ।
ਅੱਛਾ, ਲੈ ਆਹ ਤਾਂ ਵਧੀਆ ਹੋਇਆ ਵਾ।
ਆਹੋ।
ਚੱਲ ਇੱਕ ਗੱਲ ਤੇ ਹੈ, ਵੀ ਸਾਰੇ ਟੱਬਰ ਦੀ ਨੀਤ ਬੜੀ ਸਾਫ਼ ਸੀ।
ਫੇਰ?
ਹੈਂ, ਤੇ ਰੱਬ ਫਿਰ ਦਿੰਦਾ ਵੀ ਹੈ ਨਾ।
ਚਲੋ ਵਧੀਆ, ਮਾਲਕ ਨੇ ਦਿੱਤਾ ਵਾ, ਮੈਂ ਤਾਂ ਨਹੀਂ ਇਹ ਤੋਂ ਵੀ ਵੱਧ ਦੇ ਰੱਬਾ।
ਚੰਗੀ ਗੱਲ ਆ, ਚਲੋ ਵਧੀਆ ਰੋਟੀ ਖਾਣਗੇ ਤੇ ਮਨ ਨੂੰ ਖੁਸ਼ੀ ਹੋਊਗੀ।
ਤੇ ਹੋਰ।
ਨਾਲੇ ਸਾਡਾ ਹੁਣ ਵਿਚਾਰੇ ਡਏ ਆ ਪਾਸਾ ਥੱਲਣ ਹਰ ਪਾਸੇ।
ਆਹੋ ਮਨਜਿੰਦਰ ਨੂੰ ਮੈਂ ਮਨਜਿੰਦਰ ਨੂੰ ਵਧਾਈ ਵਧੂਈ ਦੇ ਛੱਡਿਓ ਨਾ ਇਹ ਵੀ ਕਿਤੇ।
ਕੋਈ ਗੱਲ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਤੇ ਆ ਤੂੰ ਦੱਸਿਆ ਵਾ।
ਮੈਂ ਤਾਂ ਕਿਹਾ ਤੁਹਾਨੂੰ ਬਾਹਰ ਪਤਾ ਲੱਗ ਗਿਆ ਹੋਣਾ।
ਕੋਈ ਮੂੰਹ ਮਾ ਮਿੱਠਾ ਕਰਾਉਂਦੇ ਤੇ ਪਤਾ ਲੱਗਦਾ।
ਡਈ ਮੁੰਡੇ ਨੂੰ ਕਹਿਣ ਵੀ ਡੱਬਾ ਲਿਆ ਜਾ ਕੇ।
ਅੱਛਾ।
ਆਹ ਮੂੰਹ ਮਿੱਠਾ ਵੀ ਹੋ ਜਾਂਦਾ ਵਾ।
ਚੱਲ ਵਧੀਆ, ਉਹਨੂੰ ਕਹ ਅੱਜ ਗੁਰੂ ਘਰ ਵੀ ਜਾਇਓ, ਉੱਥੇ ਪ੍ਰਸ਼ਾਦ ਖੜਿਓ ਤੇ ਨਾਲੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਓ ਵੀ ਚੱਲ ਹੁਣ ਮਹਾਰਾਜ ਤੂੰ ਬੜਾ ਸਾਥ ਦੇਣ ਡਿਆ ਵਾ ਸਾਡਾ, ਤੇ ਏਦਾਂ ਹੀ ਅਕਾਲ ਪੁਰਖ ਸਾਰਿਆਂ ਦੇ ਉੱਤੇ ਮਿਹਰ ਕਰ।
ਨਹੀਂ ਨਹੀਂ, ਮੈਂ ਤਾਂ ਨਹੀਂ ਕਿਤੇ ਰੱਬ ਏਦਾਂ ਹੀ ਸਾਡੀ ਸੁਣ ਲੇ ਨਾ, ਤੇ ਚੱਲ ਕਿਤੇ ਅਸੀਂ ਵੀ ਕਿਤੇ ਕੱਲ ਨੂੰ ਕਿਤੇ ਮਾੜਾ ਚੰਗਾ ਆਪਣਾ ਘਰ ਕਿਤੇ ਕਰ ਕੁਰ ਕੇ ਤੇ ਬਹਿ ਜਾਈਏ।
ਮੇਰੀ ਗੱਲ ਸੁਣ, ਰੱਬ ਤਾਂ ਨਹੀਂ ਕਿਸੇ ਨਾਲ ਵੈਰ ਕਮਾਉਂਦਾ, ਪਰ ਇਹ ਆ ਵੀ ਅਸੀਂ ਕੰਮ ਵੀ ਕੋਈ ਚੰਗਾ ਨਹੀਂ ਗਾ ਕੀਤਾ। ਸਾਡੀ ਨੂੰਹ ਨੂੰ ਨੌਕਰੀ ਕਿੱਥੋਂ ਮਿਲਣੀ? ਠੀਕ ਆ ਕਿ ਨਹੀਂ?
ਕੀ ਪਤਾ ਰੱਬ ਸੁਣ ਹੀ ਲਏ।
ਜਿੰਨੀਆਂ ਸਾਡੇ ਕੋਲ ਗਲਤੀਆਂ ਹੋਈਆਂ ਵਾ ਉਹ ਤਾਂ ਵਹਿੰਦਾ ਹੀ ਆ ਨਾ।
ਚੱਲ ਸਹਿਜੇ ਬੋਲੋ, ਜੇ ਕਿਤੇ ਸੁਣ ਲਿਆ ਨਾ ਜੀਵਨ ਨੇ, ਆਖਣਾ ਕਦੇ ਇਹਨਾਂ ਨੂੰ ਖੁਸ਼ੀ ਨਹੀਂ ਗੀ ਹੈਗੀ।
ਨਹੀਂ, ਮੈਨੂੰ ਤਾਂ ਬੜੀ ਖੁਸ਼ੀ ਆ। ਚੱਲ ਕੁੜੀ ਵਿਚਾਰੀ ਮਿਹਨਤੀ ਸੀ,
ਆਹ ਚਲੋ ਰੱਬ ਨੇ ਉਹਦੀ ਸੁਣੀ ਆ, ਓਦਾਂ ਵੀ ਚੰਗੀ ਠੰਡੇ ਸੁਭਾਅ ਦੀ ਕੁੜੀ।
ਚੱਲ ਨਾਲੇ ਆਪਣੇ ਘਰ 4 ਰੁਪਈਏ ਲਿਆਇਆ ਕਰੂਗੀ, ਕੋਈ ਤਰੱਕੀ ਕਰਨਗੇ ਤਾਂ ਉਹਨੂੰ ਜਾਣਗੇ। ਠੀਕ ਆ ਕਿ ਨਹੀਂ? ਤੇ ਬਾਕੀ ਜਿਹੜੀ ਸਾਡੀ ਗੱਲ ਆ, ਸਾਡਾ ਤਾਂ ਹੁਣ ਮਾਲਕ ਹੀ ਆ।
ਵਧੀਆ ਵਧੀਆ।
ਚੱਲ ਮਾੜਾ ਮੋਟਾ ਹੁਣ ਪਿੰਦਰ ਵੀ 4 ਰੁਪਈਏ ਲੈਣ ਡਿਆ ਪਿਆ ਵਾ ਤੇ ਸਰੀ ਜਾਣਾ ਵਾ। ਤੇ
ਹਜੇ ਤੇ ਇਹ ਵੀ ਰਲ ਮਿਲ ਕੇ ਬੜਾ ਵਧੀਆ ਰਹਿੰਦੀਆਂ ਨੇ।
ਬਾਕੀ ਚੱਲ ਨਾ ਵੀ ਥੋੜੇ ਬਹੁਤੇ ਲੈ ਆਉਂਦੀ ਆ ਤੇ ਰਲ ਮਿਲ ਕੇ ਆਪਣਾ ਵੀ ਕੰਮ ਵਧੀਆ ਚੱਲਣ ਡਿਆ ਪਿਆ ਵਾ।
ਚਲੋ ਕੋਈ ਨੀ, ਰੱਬ ਨੇ ਦੇਣਾ ਤਾਂ ਹੈ ਵਾ ਕਿਸੇ ਨਾ ਕਿਸੇ ਬਹਾਨੇ।
ਤੇ ਉਦਾਂ ਇਹ ਕੁੜੀ ਨੇ ਚੱਲ ਇਹਨੂੰ ਫਿਰ ਵੀ ਕੋਈ ਸੀਸਾਂ ਲੱਗੀਆਂ ਨੇ, ਚੰਗੇ ਕੰਮ ਕੀਤੇ ਆ, ਹੈਂ। ਤੇ ਚੱਲ ਰਲ ਮਿਲ ਕੇ ਗੱਡੀ ਚੱਲਣ ਡਿਆ ਪਈ ਆ ਉਹਨਾਂ ਦੀ ਵੀ ਤੇ ਸਾਡੀ ਵੀ।
ਪਤਾ ਕੀ ਆ, ਥੋੜਾ ਬਹੁਤਾ ਸੱਸ ਨੂੰ ਸਮਝਾਉਂਦੀ ਹੁੰਦੀ ਸੀ ਵੀ ਮੰਮੀ ਏਦਾਂ ਨਾ ਕਰਿਆ ਕਰ।
ਤੇ ਕੁੜੀ ਦਾ ਨੇਚਰ ਤੇ ਬੜਾ ਚੰਗਾ ਵਾ, ਹਨਾ।
ਆਹੋ ਉਹ ਰੱਬ ਨੇ ਵੇਖ ਲਾ ਉਹਦੀ ਸੁਣ ਹੀ ਲਈ ਹੈ ਨਾ, ਜੇ ਚੰਗਾ ਸੁਭਾਅ ਤੇ।
ਨਹੀਂ ਵਧੀਆ, ਹੁਣ ਤੇ ਸਾਰੇ ਠੀਕ ਆ। ਸੰਨੀ ਉਹ ਤਾਂ ਵੇਖ ਲੈ ਮੈਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦਾ। ਜੇ ਕਿਤੇ ਡਿਆ ਵੀ ਹੋਵਾਂ ਨਾ ਤੇ ਆਣ ਕੇ ਉਸੇ ਵੇਲੇ ਕਹਿ ਦਿੰਦਾ ਨਹੀਂ ਮੈਂ ਆਪੇ ਕਰ ਲੂੰਗਾ।
ਨਹੀਂ ਤੇ ਪਹਿਲਾਂ ਕਿੱਦਾਂ ਇਹਦਾ ਬੋਲ ਬਾਣੀ ਹੋਰ ਹਿਸਾਬ ਦੀ ਸੀ।
ਜਦੋਂ ਮਾਲਕ ਕਿਰਪਾ ਕਰੇ ਸਾਰਾ ਕੁਝ ਠੀਕ ਹੋ ਜਾਂਦਾ ਵਾ।
ਚਲੋ ਵਧੀਆ ਵਾ, ਮੈਂ ਤਾਂ ਬੜੀ ਖੁਸ਼ ਹਾਂ।
ਠੀਕ ਹੈ ਨਾ?
ਹੋਰ।
ਚੱਲ ਵਧੀਆ ਹੋਇਆ।